ਤਾਂ ਜਦੋਂ ਮਤਲਬ ਇਹ ਸਟਾਰਟ ਕਿਹੜੇ ਲੈਵਲ ਤੋਂ ਹੋਇਆ ਸੀ? ਅੱਜ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਪਰਿਵਾਰ ਜੁੜੇ ਹੋਏ ਨੇ।
1978 ਤੋਂ ਸਟਾਰਟ ਹੋਇਆ ਸੀ ਆਪਣਾ ਜੀ। ਸਾਡੇ ਫਾਦਰ ਸਾਹਿਬ ਨੇ ਸਟਾਰਟ ਕੀਤਾ ਸੀ ਪਹਿਲਾਂ 40 ਪੈਸੇ ਦਾ ਇੱਕ ਪਰੌਂਠਾ ਔਰ ਰਾਇਤਾ, 40 ਪੈਸੇ ਦਾ ਪਰੌਂਠਾ ਰਾਇਤਾ ਸਹੀ ਕੀਤਾ ਸੀਗਾ।
40 ਪੈਸੇ ਦਾ ਪਰਾਠਾ, ਕਿਸੇ ਰੈਸਟੋਰੈਂਟ ਦੀ ਇੱਕ ਅੱਧੀ ਯੂਨੀਕ ਹੈ ਨਾ USP ਹੁੰਦੀ ਹੈ, ਪਰ ਤੁਹਾਡੇ ਰੈਸਟੋਰੈਂਟ ਦੇ ਵਿੱਚ ਮੇਰਾ ਖਿਆਲ ਹੈ ਹਰੇਕ ਹੀ ਇਹੋ ਜਿਹੀ ਚੀਜ਼ ਹੈ ਜੋ ਇੱਕ ਤੋਂ ਇੱਕ ਚੜ੍ਹ ਕੇ ਵੱਧ ਕੇ ਟੇਸਟੀ ਹੈ।
ਸਾਡੇ ਫਾਦਰ ਸਾਹਿਬ ਨੇ ਜੋ ਆਈਟਮਾਂ ਸਟਾਰਟ ਕੀਤੀਆਂ ਸੀਗੀਆਂ, ਉਹ ਜੋ ਟੇਸਟ ਬਣਿਆ ਸੀਗਾ, ਅੱਜ ਵੀ ਜਿਵੇਂ ਰਾਇਤਾ ਸਾਡਾ ਹੈਗਾ ਜੀ, ਰਾਇਤਾ ਸਾਡਾ ਉਦੋਂ ਤੋਂ ਲੈ ਕੇ ਅੱਜ ਵੀ ਉਹੀ ਟੇਸਟ ਹੈ, ਉਹੀ ਕੁਆਲਿਟੀ ਹੈਗੀ।
ਹਾਂ ਹਾਂ, ਰਾਇਤਾ ਹੌਟ ਸੈਲਿੰਗ ਪ੍ਰੋਡਕਟ ਹੈ। ਕਿ ਤੁਹਾਡੀ ਜਿਹੜੀ ਆਹ ਵਾਲੀ ਥਾਲੀ ਹੈ, ਅਮਰੀਕ ਫੈਮਿਲੀ ਥਾਲੀ, ਇਹ ਮੈਂ ਦੇਖ ਰਹੀ ਹਾਂ ਕਿ ਬਹੁਤ ਰੀਜ਼ਨੇਬਲ ਪ੍ਰਾਈਸ ਹੈ ਇਹਦਾ। ਔਰ ਉਸ ਥਾਲੀ ਦੇ ਵਿੱਚ ਇਹਨਾਂ ਨੇ ਕਿੰਨੀਆਂ ਸਾਰੀਆਂ ਆਈਟਮਸ ਜਿਹੜੀਆਂ ਨੇ ਉਹ ਰੱਖੀਆਂ ਨੇ। ਦਾਲ ਮੱਖਣੀ ਹੋ ਗਿਆ, ਐਵਰੀਬਾਡੀਜ਼ ਫੇਵਰੇਟ, ਮਿਕਸ ਵੈਜ ਹੋ ਗਿਆ, ਕੜਾਹੀ ਪਨੀਰ ਹੋ ਗਿਆ, ਚਨਾ ਮਸਾਲਾ, ਮਸ਼ਰੂਮ ਮਟਰ ਰਾਈਸ, ਰਾਇਤਾ, 1 ਲੱਛਾ ਪਰਾਠਾ, 3 ਰੋਟੀ ਤਵਾ ਓਬਲਿਕ ਤੰਦੂਰੀ, ਤੁਸੀਂ ਆਪਣੀ ਚੋਇਸ ਦੀ ਲੈ ਸਕਦੇ ਹੋ, 1 ਬਟਰ ਨਾਨ, 1 ਗੁਲਾਬ ਜਾਮੁਨ, 1 ਨਮਕੀਨ ਲੱਸੀ, ਸੈਲਡ, ਸਿਰਕਾ ਪਿਆਜ਼, 1 ਪਾਪੜ, ਪੁਦੀਨਾ ਚਟਨੀ। So many things in just 449, I can't believe it. Amrik Dhaba ਦੇ ਓਨਰ ਮਨਪ੍ਰੀਤ ਸਿੰਘ ਜੀ ਅਤੇ ਉਹਨਾਂ ਦੇ ਬੇਟੇ ਜੋ ਕਿ ਥਰਡ ਜਨਰੇਸ਼ਨ ਨੇ ਅਹੂਜਾ ਫੈਮਿਲੀ ਦੀ, ਤਾਂ ਉਹ ਇਸ ਢਾਬੇ ਨੂੰ ਚਲਾ ਰਹੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਸਰ, ਅਮਰੀਕ ਢਾਬੇ ਦੀ ਸ਼ੁਰੂਆਤ ਅੱਜ ਤੋਂ 45 ਸਾਲ ਪਹਿਲਾਂ ਹੋਈ ਸੀ, ਤੁਹਾਡੇ ਪਿਤਾ ਜੀ ਨੇ ਕੀਤੀ ਸੀ।
ਹਾਂਜੀ,
ਤਾਂ ਜਦੋਂ ਇਹ ਸ਼ੁਰੂਆਤ ਹੋਈ ਸੀ ਤਾਂ ਉਦੋਂ ਤੁਹਾਨੂੰ ਕਿਤੇ ਅੰਦਾਜ਼ਾ ਸੀ ਜਾਂ ਤੁਹਾਡੇ ਪਿਤਾ ਜੀ ਨੂੰ ਵੀ ਇੰਨਾ ਪਿਆਰ ਲੋਕਾਂ ਦਾ ਮਿਲੂਗਾ?
ਦੇਖੋ, ਸਟਾਰਟਿੰਗ ਜਦੋਂ ਫਾਦਰ ਸਾਹਿਬ ਨੇ ਕੀਤੀ ਸੀ ਨਾ ਜਦੋਂ, ਉਸ ਟਾਈਮ ਕੁਛ ਵੀ ਨਹੀਂ ਸੀ ਇੱਥੇ ਵੀ, ਜਦੋਂ ਕਿ ਪੁਰਾਣੀਆਂ ਛੱਤਾਂ ਕਾਨੇ ਦੀਆਂ ਅਤੇ ਜਾਣੀ ਕਿ ਜਦੋਂ ਬਰਸਾਤਾਂ ਆਉਣੀਆਂ, ਛੱਤਾਂ ਚੋਣੀਆਂ ਕਰਨੀਆਂ, ਬਥੇਰਾ ਕੁਛ।
ਹਾਂਜੀ। ਹੂੰ
ਬਹੁਤ ਸਾਡੇ ਫਾਦਰ ਸਾਹਿਬ ਨੇ ਮਿਹਨਤ ਕਰਕੇ ਅੱਜ ਇੱਥੇ ਪਹੁੰਚੇ ਅਸੀਂ।
ਹੂੰ
ਅੱਜ 45 ਸਾਲ ਵੀ ਕਹਿਣੇ ਬਹੁਤ ਸੌਖੇ ਹੈ ਜੀ, ਵੀ ਜਿਹੜੇ 45 ਸਾਲ, ਜਿਹੜੇ 45 ਦਿਨ ਕੱਟਣੇ ਔਖੇ ਹੋ ਜਾਂਦੇ ਹੈਗੇ ਜੀ।
ਸਹੀ ਗੱਲ ਹੈ। ਹੂੰ ਬਿਲਕੁਲ, ਔਰ ਉਹ ਵੀ ਦੇਖੋ ਬਠਿੰਡਾ ਦੀ ਓਲਡ ਮਾਰਕੀਟ ਹੈ ਇਹ, ਮੈਨਾ ਚੌਂਕ ਜਿੱਥੇ ਤੁਸੀਂ ਬੈਠੇ ਹੋ, ਇੱਕ ਤੋਂ ਇੱਕ ਧੁਰੰਦਰ ਇੱਥੇ ਇਸ ਮਾਰਕੀਟ ਦੇ ਵਿੱਚ ਇਨਸਾਨ ਬੈਠਾ ਹੈਗਾ, ਔਰ ਇਹੋ ਜਿਹੇ ਏਰੀਆ ਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਤਾਂ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਕੁਆਲਿਟੀ, ਹਾਂਜੀ, ਕੁਆਲਿਟੀ ਦੇਣੀ, ਹਰ ਚੀਜ਼ ਨੂੰ ਕੁਆਲਿਟੀ ਨੂੰ ਮੇਨਟੇਨ ਰੱਖਣਾ ਬਹੁਤ ਵੱਡੀ ਗੱਲ ਸੀ।
ਬਿਲਕੁਲ ਬਿਲਕੁਲ, ਕੁਆਲਿਟੀ ਤੇ ਹਾਈਜੀਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈ।
ਹਾਂਜੀ, ਬਿਲਕੁਲ।
ਅੱਛਾ, ਇਹ ਮੈਨੂੰ ਦੱਸੋ ਕਿ ਵੈਸੇ ਤਾਂ ਜਿਹੜੀਆਂ ਤੁਹਾਡੀਆਂ ਡਿਸ਼ਿਜ਼ ਨੇ ਮੈਨਿਊ ਦੇ ਵਿੱਚ ਮੈਂ ਦੇਖੀਆਂ ਸੀਗੀਆਂ ਕਿ ਬਹੁਤ ਸਾਰੀਆਂ ਡਿਸ਼ਿਜ਼ ਨੇ, ਔਰ ਕੋਈ ਵੀ ਡਿਸ਼ ਟਰਾਈ ਕਰ ਲਓ, ਮਤਲਬ ਕਿਸੇ ਰੈਸਟੋਰੈਂਟ ਦੀ ਇੱਕ ਅੱਧੀ ਯੂਨੀਕ ਹੈ ਨਾ USP ਹੁੰਦੀ ਹੈ, ਪਰ ਤੁਹਾਡੇ ਰੈਸਟੋਰੈਂਟ ਦੇ ਵਿੱਚ ਮੇਰਾ ਖਿਆਲ ਹੈ ਹਰੇਕ ਹੀ ਇਹੋ ਜਿਹੀ ਚੀਜ਼ ਹੈ ਜੋ ਇੱਕ ਤੋਂ ਇੱਕ ਚੜ੍ਹ ਕੇ ਵੱਧ ਕੇ ਟੇਸਟੀ ਹੈ। ਤਾਂ ਜਿਹੜਾ ਖਾਣਾ ਖਾਣ ਦੀ ਰੈਸਪੀਜ਼ ਹੈ ਉਹ ਤੁਹਾਡੀ ਆਪਣੀ ਹੈ, ਉਹ ਕਿਹਦੀ ਹੈ, ਜਾਂ ਇੰਨੇ ਸਾਲ, ਕਿਉਂਕਿ ਜਿਹੜੇ ਸ਼ੈਫ ਨੇ ਉਹ ਵੀ ਚੇਂਜ ਹੁੰਦੇ ਰਹਿੰਦੇ ਨੇ, ਤਾਂ ਟੇਸਟ ਕਿਵੇਂ ਸੇਮ ਰਹਿੰਦਾ?
ਦੇਖੋ ਜੀ, ਜਦੋਂ ਸਾਡੇ ਫਾਦਰ ਸਾਹਿਬ ਨੇ ਜੋ ਆਈਟਮਾਂ ਸਟਾਰਟ ਕੀਤੀਆਂ ਸੀਗੀਆਂ, ਉਹ ਜੋ ਟੇਸਟ ਬਣਿਆ ਸੀਗਾ, ਅੱਜ ਵੀ ਜਿਵੇਂ ਰਾਇਤਾ ਸਾਡਾ ਹੈਗਾ ਜੀ, ਰਾਇਤਾ ਸਾਡਾ ਉਦੋਂ ਤੋਂ ਲੈ ਕੇ ਅੱਜ ਵੀ ਉਹੀ ਟੇਸਟ ਹੈ, ਉਹੀ ਕੁਆਲਿਟੀ ਹੈਗੀ, ਉਹੀ ਚੀਜ਼ ਬਣਾ ਕੇ ਦਿੰਦੇ ਕਸਟਮਰ ਨੂੰ ਅਸੀਂ।
ਹਾਂ ਹਾਂ, ਰਾਇਤਾ ਹੌਟ ਸੈਲਿੰਗ ਪ੍ਰੋਡਕਟ ਹੈ। ਹੂੰ ਹੂੰ
ਸਾਡਾ ਪਰੌਂਠਾ ਹੈਗਾ, ਕੜ੍ਹੀ ਹੈਗੀ ਹੈ, ਦਾਲ ਹੈਗੀ ਹੈ, ਹਰ ਚੀਜ਼ ਬਹੁਤ ਟੋਪ ਕਲਾਸ ਦੀ ਹੈ।
ਹੂੰ
ਈਵਨ ਕਿ ਅੱਜ ਕੱਲ੍ਹ ਦੀਆਂ ਆਈਟਮਾਂ ਹੋਰ ਵੀ ਨਵੀਆਂ ਹੋ ਗਈਆਂ ਨੇ, ਉਹ ਵੀ ਅਸੀਂ ਬਹੁਤ ਅੱਛੀਆਂ ਟੇਸਟ ਵਧੀਆ ਬਣਾ ਕੇ ਰੱਖੀ ਹੋਈ ਹੈ ਜੀ।
ਜੀ ਜੀ। ਅੱਛਾ, ਜਦੋਂ ਤੁਹਾਡੇ ਪਿਤਾ ਜੀ ਤਾਂ ਮੇਰਾ ਖਿਆਲ ਹੈ ਹੁਣ ਨਹੀਂ ਹੈਗੇ ਇਸ ਸੰਸਾਰ ਦੇ ਵਿੱਚ, ਹਨਾ?
ਹਾਂਜੀ ਹਾਂਜੀ
ਤਾਂ ਉਹ ਅਸੀਂ ਦੇਖਦੇ ਸੀ ਕਿ ਐਂਡ ਤੱਕ ਮਤਲਬ ਬੈਠੇ ਹੁੰਦੇ ਸੀਗੇ, ਆਪ ਬੈਠਦੇ ਹੁੰਦੇ ਸੀ ਉਹ ਜੋ ਕਾਊਂਟਰ ਹੈ ਉਹਦੇ ਤੇ, ਤਾਂ ਉਹ ਖੁਦ ਵੀ ਕੁਕਿੰਗ ਵਗੈਰਾ ਕਰਦੇ ਸੀਗੇ?
ਹਾਂਜੀ ਹਾਂਜੀ, ਆਪ, ਹਾਂਜੀ
ਕਿਵੇਂ ਸ਼ੁਰੂਆਤ ਕੀਤੀ?
ਹਾਂਜੀ, ਬਿਲਕੁਲ ਬਿਲਕੁਲ, ਆਪ ਖੁਦ, ਜਾਣੀ ਕਿ ਉਹਨਾਂ ਨੇ ਆਪ ਹੀ ਸਾਰਾ ਕੰਮ ਸਟਾਰਟ ਕਰਕੇ ਫਿਰ ਹੀ ਉਹਨਾਂ ਨੇ ਕੀਤਾ ਜੀ।
ਅੱਛਾ, ਪਹਿਲਾਂ ਆਪ ਹੀ ਕੀਤਾ ਸੀ।
ਆਪ ਹੀ ਖੁਦ ਕਰਦੇ ਜੀ ਕੁਕਿੰਗ ਜੀ।
ਓਕੇ
ਮੈਂ ਵੀ ਹੁਣ ਆਪ ਖੁਦ ਕੁਕਿੰਗ ਜਾਣਦਾ, ਸਭ ਕੁਝ ਜਾਣਦੇ, ਕਰਦੇ ਜੀ, ਸਭ ਕਰਦੇ ਜੀ।
ਓਕੇ ਓਕੇ, ਕਿਆ ਬਾਤ ਹੈ ਜੀ।
ਹਾਂਜੀ, ਔਰ
ਅੱਛਾ, ਉਹ ਸਾਹਿਬ ਆਪ ਕੁੱਕ ਰਹੇ ਨੇ।
ਹਾਂਜੀ, ਆਪ ਖੁਦ।
ਓਕੇ, ਤਾਂ ਜਦੋਂ ਮਤਲਬ ਇਹ ਸਟਾਰਟ ਕਿਹੜੇ ਲੈਵਲ ਤੋਂ ਹੋਇਆ ਸੀ? ਅੱਜ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਪਰਿਵਾਰ ਜੁੜੇ ਹੋਏ ਨੇ।
1978 ਤੋਂ ਸਟਾਰਟ ਹੋਇਆ ਸੀ ਆਪਣਾ ਜੀ ਇਹ। ਉਸ ਟਾਈਮ ਐਂ ਦੇਖੋ ਕਿ ਜਦੋਂ ਸਾਡੇ ਫਾਦਰ ਸਾਹਿਬ ਨੇ ਸਟਾਰਟ ਕੀਤਾ ਸੀ, ਪਹਿਲਾਂ 40 ਪੈਸੇ ਦਾ ਇੱਕ ਪਰੌਂਠਾ ਔਰ ਰਾਇਤਾ, 40 ਪੈਸੇ ਦਾ ਪਰੌਂਠਾ ਰਾਇਤਾ ਸਹੀ ਕੀਤਾ ਸੀਗਾ।
40 ਪੈਸੇ ਦਾ ਪਰੌਂਠਾ, ਕਿਆ ਬਾਤ ਹੈ।
ਉਸ ਦਿਨ 'ਚ ਦੋ ਕਸਟਮਰ ਆਏ ਸੀ ਸਾਰੇ ਦਿਨ 'ਚ ਅਤੇ ਬਹੁਤ।
ਜਦੋਂ ਪਹਿਲੇ ਦਿਨ ਦੀ ਸ਼ੁਰੂਆਤ ਸੀ।
ਹਾਂਜੀ ਹਾਂਜੀ, ਪਹਿਲੇ ਦਿਨ ਦੀ ਸ਼ੁਰੂਆਤ ਸੀ।
ਅੱਛਾ ਜੀ।
ਔਰ ਉਸ ਤੋਂ ਬਾਅਦ ਤਾਂ ਬੜੀ ਕਿਰਪਾ ਜੀ ਮਹਾਰਾਜ ਦੀ ਬਸ। ਚਲੋ।
ਜੀ, ਤੇ ਤੁਸੀਂ ਫਿਰ ਕਦੋਂ ਜੁੜੇ ਆਪਣੇ ਪਿਤਾ ਜੀ ਦੇ ਨਾਲ? ਤੁਸੀਂ ਕਿੰਨੀ ਉਮਰ ਦੇ ਵਿੱਚ ਆ ਗਏ ਸੀ?
ਮੈਂ ਜਦੋਂ ਐਂ ਸਮਝੋ ਕਿ ਫੋਰਥ ਫਿਫਥ ਕਲਾਸ 'ਚ, ਵੈਸੇ ਤਾਂ ਬਚਪਨ ਤੋਂ ਆਉਂਦੇ ਪਏ ਸੀਗੇ, ਪਰ ਫੋਰਥ ਫਿਫਥ ਕਲਾਸ 'ਚ ਜਦੋਂ ਆਉਣਾ ਜਾਣਾ ਸ਼ੁਰੂ ਕਰਤਾ ਸੀਗਾ ਇੱਥੇ, ਅਤੇ ਜੋ ਪਾਪਾ ਨੇ ਕਿਹਾ ਤੂੰ ਬਹਿ ਜਾ ਬੇਟਾ ਇੱਥੇ, ਬਸ ਮੌਕਾ ਦੇ ਕੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦੇ, ਚਾਹੇ ਹੁਣ ਯਾਰ ਬਸ ਬਹੁਤ ਹੋ ਗਿਆ ਯਾਰ, ਵੀ ਹੋਰ ਨਹੀਂ ਹੁੰਦਾ ਹੁਣ ਯਾਰ।
ਹੂੰ ਹੂੰ ਜੀ ਜੀ।
ਅਤੇ ਬਸ ਉਸ ਤੋਂ ਬਾਅਦ ਜਿਵੇਂ ਜਿਵੇਂ ਜ਼ਿੰਮੇਵਾਰੀ ਸਿਰ 'ਤੇ ਪੈ ਗਈਆਂ, ਹੁਣ ਆਪ ਕੰਮ ਸੰਭਾਲਣ ਲੱਗ ਗਏ ਔਰ ਹੁਣ ਮੇਰਾ ਬੇਟਾ ਵੀ ਨਾਲ ਹੈਗਾ ਜੀ।
ਹਾਂ ਜੀ। ਹਾਂ ਬਿਲਕੁਲ। ਅਨਮੋਲ ਦੱਸ ਰਹੇ ਸੀ, ਕਹਿੰਦੇ MBA ਚ ਮੈਂ ਮਾਰਕੀਟਿੰਗ ਦੀ ਸਟੱਡੀ ਕਰ ਰਿਹਾ ਨਾਲ ਨਾਲ, ਪਰ ਇੰਨੇ ਹਨਾ ਅੱਛੇ ਸਟੈਂਡਰਡ ਦੀ ਪੜ੍ਹਾਈ ਕਰਕੇ ਵੀ ਇਹ ਇਸੇ ਕੰਮ 'ਚ ਤੁਹਾਡੇ ਨਾਲ ਨੇ।
ਹਾਂਜੀ ਹਾਂਜੀ, ਬਿਲਕੁਲ।
ਅਨਮੋਲ, ਤੁਹਾਨੂੰ ਕਿਸ ਚੀਜ਼ ਨੇ ਲਾਈਕ ਮੋਟੀਵੇਟ ਕੀਤਾ ਵੀ ਤੁਸੀਂ ਵੀ ਇਸੇ ਕੰਮ ਦੇ ਵਿੱਚ, ਇਸੇ ਪ੍ਰੋਫੈਸ਼ਨ 'ਚ ਆਓ?
ਮੈਨੂੰ ਐਕਚੁਅਲੀ ਅੱਛਾ ਲੱਗਦਾ ਜੀ ਜਦੋਂ ਆਪਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਆਪਾਂ ਵਿਚਰਦੇ ਆਂਗੇ, ਉਹਨਾਂ ਨਾਲ ਆਪਾਂ ਮਿਲਦੇ ਆਂਗੇ। ਇਹ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਅਤੇ ਇੱਥੇ ਇੱਕ ਇਹ ਚੀਜ਼ ਦੀ ਬਹੁਤ ਵਧੀਆ ਓਪਰਚੁਨਿਟੀ ਹੈਗੀ ਜੀ ਵੀ ਆਪਾਂ ਤਰ੍ਹਾਂ ਤਰ੍ਹਾਂ ਦੇ ਆਪਾਂ ਨੂੰ ਘੱਟੋ ਘੱਟ ਨਾ ਸਹੀ ਇਹ 500 ਤੋਂ 1000 ਲੋਕ ਤਾਂ ਅਸੀਂ ਡੇਲੀ ਮਿਲਦੇ ਹੀ ਹਾਂ ਜੀ ਇੱਥੇ ਜੀ।
ਕੀ ਬਾਤ ਹੈ, ਅੱਛਾ।
ਤਾਂ ਉੱਦਾਂ ਸਾਨੂੰ ਜੀ ਮੈਨੂੰ ਇਹ ਚੀਜ਼ ਦਾ ਕਾਫੀ ਵਧੀਆ ਲੱਗਦਾ ਜੀ।
ਹਾਂਜੀ,
ਠੀਕ।
ਮਾਰਕੀਟਿੰਗ ਦੀ MBA ਕਰਨ ਤੋਂ ਬਾਅਦ ਵੀ ਮੈਂ ਇਹਦੇ ਵਿੱਚ ਹੀ ਧਿਆਨ ਰੁਚੀ ਜ਼ਿਆਦਾ ਹੈਗੀ।
ਉਹ ਇੰਟਰਨਸ਼ਿਪ ਸਾਰੀ ਤੁਹਾਡੀ ਇੱਥੇ ਹੋ ਰਹੀ ਹੈ, ਪਬਲਿਕ ਡੀਲਿੰਗ ਸਾਰੀ ਇੱਥੇ ਹੋ ਰਹੀ
ਹਾਂਜੀ ਹਾਂਜੀ ਹਾਂਜੀ।
ਸਾਡੀ ਟੋਟਲ ਸਾਰੀ ਇੱਥੇ ਹੋਈ ਹੈ।
ਹੈ। ਕੀ ਬਾਤ ਹੈ ਜੀ, ਬਿਲਕੁਲ ਗ੍ਰੇਟ। ਅੱਛਾ, ਆਪਾਂ ਹੁਣ ਮੈਨਿਊ ਦੀ ਗੱਲ ਕਰਦੇ, ਜਿਵੇਂ ਮੈਨੂੰ ਅਨਮੋਲ ਦੱਸ ਰਹੇ ਸੀਗੇ ਕਿ ਤੁਹਾਡੀ ਜਿਹੜੀ ਆਹ ਵਾਲੀ ਥਾਲੀ ਹੈ, ਅਮਰੀਕ ਫੈਮਿਲੀ ਥਾਲੀ, ਇਹ ਮੈਂ ਦੇਖ ਰਹੀ ਹਾਂ ਕਿ ਬਹੁਤ ਰੀਜ਼ਨੇਬਲ ਪ੍ਰਾਈਸ ਹੈ ਇਹਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
449 ਦੇ ਵਿੱਚ ਅਨਮੋਲ ਦੱਸ ਰਹੇ ਸੀਗੇ ਕਿ ਚਾਰ ਜਣੇ ਖਾਣਾ ਖਾ ਸਕਦੇ ਇਹਦੇ ਵਿੱਚ।
ਹਾਂਜੀ, ਬਿਲਕੁਲ, ਪੂਰੀ ਫੈਮਿਲੀ ਖਾਣਾ ਖਾ ਸਕਦੀ ਹੈ ਜੀ।
ਹਾਂ
ਹਾਂਜੀ ਹਾਂਜੀ ਹਾਂਜੀ।
499 ਜਿਹੜੀ ਹੈ ਨਾ ਜੀ, ਬਹੁਤ ਵਧੀਆ, ਸਾਡੇ ਕਸਟਮਰ ਬਹੁਤ ਕਰਦੇ ਡਿਮਾਂਡ ਹੈ ਕਸਟਮਰ ਥਾਲੀ ਦੀ ਜੀ।
ਹਾਂ ਹਾਂ ਕੀ ਬਾਤ ਹੈ ਜੀ।
ਆਈਟਮਾਂ ਦੇਖੋ ਬਹੁਤ ਆ ਗਈਆਂ ਇਹਦੇ ਵਿੱਚ ਜੀ।
ਬਿਲਕੁਲ, ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਇੱਕ ਬੜੀ ਸਪੈਸ਼ਲਿਟੀ ਹੈਗੀ ਹੈ ਕਿ ਅਮਰੀਕ ਫੈਮਿਲੀ ਥਾਲੀ ਇਹਨਾਂ ਨੇ ਇੰਟਰੋਡਿਊਸ ਕੀਤੀ ਹੈ ਔਰ ਉਸ ਥਾਲੀ ਦੇ ਵਿੱਚ ਇਹਨਾਂ ਨੇ, ਮੈਂ ਕਹੂੰਗੀ Giant Thali ਹੈ ਇਹ, ਔਰ ਉਸ ਥਾਲੀ ਦੇ ਵਿੱਚ ਇਹਨਾਂ ਨੇ ਕਿੰਨੀਆਂ ਸਾਰੀਆਂ ਆਈਟਮਸ ਜਿਹੜੀਆਂ ਨੇ ਉਹ ਰੱਖੀਆਂ ਨੇ। ਦਾਲ ਮੱਖਣੀ ਹੋ ਗਿਆ, ਐਵਰੀਬਾਡੀਜ਼ ਫੇਵਰੇਟ, ਮਿਕਸ ਵੈਜ ਹੋ ਗਿਆ, ਕੜਾਹੀ ਪਨੀਰ ਹੋ ਗਿਆ, ਚਨਾ ਮਸਾਲਾ, ਮਸ਼ਰੂਮ ਮਟਰ ਰਾਈਸ, ਰਾਇਤਾ, 1 ਲੱਛਾ ਪਰਾਠਾ, 3 ਰੋਟੀ ਤਵਾ ਓਬਲਿਕ ਤੰਦੂਰੀ, ਤੁਸੀਂ ਆਪਣੀ ਚੋਇਸ ਦੀ ਲੈ ਸਕਦੇ ਹੋ, 1 ਬਟਰ ਨਾਨ, 1 ਗੁਲਾਬ ਜਾਮੁਨ, 1 ਨਮਕੀਨ ਲੱਸੀ, ਸੈਲਡ, ਸਿਰਕਾ ਪਿਆਜ਼, 1 ਪਾਪੜ, ਪੁਦੀਨਾ ਚਟਨੀ। So many things in just 449, I can't believe it. ਔਰ ਇਹ ਕਹਿ ਰਹੇ ਨੇ ਕਿ ਇਹਦੇ ਵਿੱਚ ਪੂਰਾ ਇੱਕ ਚਾਰ ਜਣਿਆਂ ਦੀ ਫੈਮਿਲੀ ਜਿਹੜੀ ਹੈਗੀ ਹੈ ਖਾਣਾ ਖਾ ਸਕਦੇ ਆ। So this is really so good. ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਚੀਜ਼ ਚਿੱਲੀ ਜਿਹੜਾ ਹੈਗਾ ਉਹ ਇੰਨਾ ਕੁ ਟੇਸਟੀ, ਇੰਨਾ ਕੁ ਟੇਸਟੀ ਹੈ। ਵੈਸੇ ਤਾਂ ਇਹਨਾਂ ਦਾ ਵੈਜੀਟੇਰੀਅਨ ਢਾਬਾ ਹੈ, ਇਹ ਪਿਓਰ ਵੈਜੀਟੇਰੀਅਨ ਢਾਬਾ ਹੈ, ਪਰ ਉਹ ਜਿਹੜੇ ਨਾਨ ਵੈਜੀਟੇਰੀਅਨ ਉਹਨਾਂ ਨੂੰ ਵੀ ਬੜਾ ਟੇਸਟੀ ਲੱਗੂਗਾ ਕਿਉਂਕਿ ਉਹਦੀ ਪ੍ਰੈਪਰੇਸ਼ਨ ਹੀ ਬੜੀ ਅੱਛੀ ਜਿਹੜੀ ਹੈਗੀ ਆ ਬਣੀ ਹੁੰਦੀ ਹੈ।
ਇਹਦੇ ਵਿੱਚ ਬਹੁਤ ਸਾਰਾ ਪੁਰਾਣਾ ਚੀਜ਼ ਸੀ ਜੀ ਆਪਣਾ ਆਈਟਮ ਜੀ।
ਹਾਂ, ਮੈਂ ਤੁਹਾਨੂੰ ਇਹ ਪੁੱਛ ਰਹੀ ਸੀ, ਮੈਂ ਕਿ ਜੋ ਆਪਣੇ ਕੋਲ ਇਹ ਮੈਨਿਊ ਹੈ ਔਰ ਇਹਦੇ ਵਿੱਚ ਇੰਨੀਆਂ ਸਾਰੀਆਂ ਆਈਟਮਸ ਨੇ, ਹਨਾ, so many numbers of item, ਮੈਂ ਦੇਖ ਰਹੀ 153, 153 ਨੰਬਰਸ ਆਫ ਆਈਟਮਸ ਹੈ, ਤੇ ਆਪਣੇ ਕੋਲ ਇਹ ਐਵਰੀ ਡੇ ਮਤਲਬ ਅਵੇਲੇਬਲ ਹੁੰਦੀਆਂ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਅਵੇਲੇਬਲ ਹੁੰਦੀ ਹੈ ਜੀ,
ਅਪਰੋਕਸੀਮੇਟਲੀ 140 ਆਈਟਮਾਂ ਅਵੇਲੇਬਲ।
ਹੂੰ ਹੂੰ
140 ਤਾਂ ਅਵੇਲੇਬਲ ਹੁੰਦੀ ਹੁੰਦੀ ਹੈ ਜੀ ਮਿਨੀਮਮ ਜੀ।
140 ਆਈਟਮਸ ਐਵਰੀ ਡੇ।
ਹਾਂਜੀ, ਉਹ ਕੀ ਹੈ ਜੀ, ਉਹਦੇ 'ਚ ਆਪਾਂ ਡਿਸ਼ਿਜ਼ ਜਾਂ ਗ੍ਰੇਵੀਜ਼ ਆਪਣੀ ਆਈਟਮ ਤਿਆਰ ਹੋ ਜਾਂਦੀਆਂ ਉਹ 'ਚ ਜੀ ਆਪਣੀਆਂ ਜੀ।
ਹਾਂਜੀ ਹਾਂਜੀ,
ਉਹਦੇ ਅਕੋਰਡਿੰਗ ਆਪਾਂ ਜਿਹੜੀ ਮਰਜ਼ੀ ਆਈਟਮ ਬਣਾ ਲਓ, ਜੇ ਗ੍ਰੇਵੀ ਹੈਗੀ, ਜੋ ਬੇਸ ਹੈਗਾ ਆਪਣੇ ਕੋਲ, ਤਾਂ ਜੋ ਮਰਜ਼ੀ ਬਣਾ ਸਕਦੇ ਹੋ ਤੁਸੀਂ।
ਕੀ ਬਾਤ ਹੈ। ਅੱਛਾ, ਮੈਨੂੰ ਇਹ ਦੱਸੋ ਮਨਪ੍ਰੀਤ ਜੀ, ਜਿਸ ਤਰ੍ਹਾਂ ਕਿ ਤੁਹਾਡਾ ਢਾਬਾ ਇੰਨਾ ਪੁਰਾਣਾ ਹੋ ਗਿਆ ਹਨਾ, ਅੱਜ ਕੱਲ੍ਹ ਇੱਕ ਚੱਲਣ ਹੈਗਾ ਫਰੈਂਚਾਈਜ਼ਿਸ ਦਾ, ਹਨਾ, ਵੀ ਫਰੈਂਚਾਈਜ਼ਿਸ ਵੀ ਅੱਗੇ ਦੀ ਅੱਗੇ ਲੋਕ ਦੇ ਦਿੰਦੇ ਆ, ਤਾਂ ਕਿਤੇ ਤੁਹਾਨੂੰ ਕੋਈ ਇਹ ਨਹੀਂ ਕਹਿੰਦਾ ਵੀ ਸਾਡੇ ਸ਼ਹਿਰ 'ਚ ਵੀ ਆ ਕੇ ਜਾਂ ਸਾਡੇ ਇਲਾਕੇ 'ਚ ਜਾਂ ਬਠਿੰਡਾ ਦੇ ਵਿੱਚ ਇੱਕ ਜਗ੍ਹਾ ਤੇ ਤੁਹਾਨੂੰ ਬੜਾ ਮਤਲਬ ਜਗ੍ਹਾ ਜਿੱਦਾਂ ਘੱਟ ਪੈ ਜਾਂਦੀ ਹੈ ਹਨਾ, ਰਸ਼ ਜ਼ਿਆਦਾ ਹੋ ਜਾਂਦਾ ਹੈ, ਵੀ ਤੁਸੀਂ ਹੋਰ ਵੀ ਆਪਣਾ ਇੱਕ ਰੈਸਟੋਰੈਂਟ ਜਿਹੜਾ ਹੈਗਾ ਤਿਆਰ ਕਰੋ?
ਹਾਂਜੀ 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 ਹਾਂਜੀ, ਫਰੈਂਚਾਈਜ਼ ਆਪਣੀ ਓਪਨ ਹੈ ਜੀ, ਜਦੋਂ ਮਰਜ਼ੀ ਕੋਈ ਬੰਦਾ ਲੈਣਾ ਚਾਹੇ ਦੇ ਦੇਵਾਂਗੇ ਉਹਨੂੰ ਫਰੈਂਚਾਈਜ਼।
ਓਕੇ ਓਕੇ, ਤੁਸੀਂ ਫਰੈਂਚਾਈਜ਼ੀ ਵੀ ਦਿੰਦੇ ਹੋ?
ਹਾਂਜੀ, ਬਿਲਕੁਲ ਬਿਲਕੁਲ ਦਿੰਦੇ ਹਾਂ ਅਸੀਂ ਫਰੈਂਚਾਈਜ਼ ਜੀ।
ਜੀ ਜੀ, ਬਿਲਕੁਲ। ਤੇ ਇਸ ਤੋਂ ਇਲਾਵਾ ਵੀ ਹੋਰ ਕਿਤੇ ਅਮਰੀਕ ਢਾਬਾ ਆਪਣਾ ਹੈਗਾ?
ਫਿਲਹਾਲ ਆਪਣਾ ਇੱਥੇ ਹੀ ਹੈ ਜੀ, ਆਪਣੀ ਹੋਰ ਕੋਈ ਬ੍ਰਾਂਚ ਨਹੀਂ ਹੈਗੀ, ਇੱਥੇ ਹੀ ਆਪਣਾ ਜੀ।
ਇੱਥੇ ਹੀ ਹੈ ਜੀ, ਬਿਲਕੁਲ। ਸੋ ਸਾਡੇ ਨਾਲ ਮਨਪ੍ਰੀਤ ਸਿੰਘ ਅਹੂਜਾ ਤੇ ਉਹਨਾਂ ਦੇ ਬੇਟੇ ਅਨਮੋਲ ਅਹੂਜਾ ਸੀਗੇ ਔਰ ਇਹ ਦੋਨੇ ਪਿਓ ਪੁੱਤ ਜਿਹੜਾ ਹੈਗਾ ਅਮਰੀਕ ਢਾਬਾ, ਜੋ ਕਿ ਇਹਨਾਂ ਦੇ ਹੀ ਬਜ਼ੁਰਗਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਇਸ ਢਾਬੇ ਦੀ, ਬਹੁਤ ਛੋਟੇ ਲੈਵਲ ਤੋਂ। ਇਹਨਾਂ ਨੇ ਦੱਸਿਆ ਕਿ ਪਹਿਲੇ ਦਿਨ 40 ਪੈਸਿਆਂ ਦੀ ਜਿਹੜੀ ਸਾਡੀ ਸੇਲ ਹੋਈ ਸੀ, ਪਰ ਅੱਜ ਇਹਨਾਂ ਦੇ ਕੋਲੇ ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜਾ ਹੈਗਾ, ਇਹਨਾਂ ਨੇ ਦੱਸਿਆ ਕਿ ਅਸੀਂ ਘੱਟੋ ਘੱਟ 500 ਤੋਂ ਲੈ ਕੇ 1000 ਬੰਦੇ ਦੇ ਨਾਲ ਅਸੀਂ ਡੀਲ ਕਰਦੇ ਹਾਂ, ਤਾਂ ਇੰਨੇ ਕਸਟਮਰ ਇਹਨਾਂ ਕੋਲੇ ਆਉਂਦੇ ਨੇ। ਔਰ ਬਠਿੰਡਾ ਦੇ ਵਿੱਚ ਤੁਸੀਂ ਜੇ ਕਿਸੇ ਨੂੰ ਪੁੱਛੋਗੇ, ਕਿਉਂਕਿ ਇੱਥੇ ਹੁਣ ਅੱਜ 5 ਸਟਾਰ ਹੋਟਲਸ ਵੀ ਖੁੱਲੇ ਹੋਏ ਨੇ, ਪਰ ਲੋਕੀ 5 ਸਟਾਰ ਹੋਟਲ ਛੱਡ ਕੇ, ਵੱਡੇ ਵੱਡੇ ਜਿਹੜੇ ਨਾਮਵਰ ਲੋਕ ਨੇ ਬਠਿੰਡੇ ਦੇ, ਉਹ ਉਹਨਾਂ ਨੂੰ ਛੱਡ ਕੇ ਅਮਰੀਕ ਢਾਬੇ ਤੇ ਆ ਕੇ ਬੜੇ ਹੀ ਦੇਸੀ ਸਟਾਈਲ ਦੇ ਨਾਲ ਜਿਹੜਾ ਹੈਗਾ ਖਾਣਾ ਪੀਣਾ ਪਸੰਦ ਕਰਦੇ ਆ। ਔਰ ਤੁਹਾਨੂੰ ਜਦੋਂ ਤੁਸੀਂ ਇਹਨਾਂ ਦੇ ਰੈਸਟੋਰੈਂਟ ਤੇ ਆਉਂਦੇ ਹੋ, ਵੱਡੀ ਜਿਹੀ ਇੱਕ ਬ੍ਰੌਡ ਸਮਾਈਲ ਦੇ ਨਾਲ welcome ਕਰਨ ਵਾਸਤੇ ਮਨਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਬੇਟੇ ਅਨਮੋਲ ਮਿਲਣਗੇ। ਇਹਨਾਂ ਦੇ ਪਿਤਾ ਜੀ ਵੀ ਬਹੁਤ ਇੱਕ ਹਸਮੁਖ ਔਰ ਬਹੁਤ ਮਿਲਨਸਾਰ ਇਨਸਾਨ ਸੀਗੇ। ਅੱਜ ਉਹ ਇਸ ਦੁਨੀਆ ਤੇ ਨਹੀਂ ਹੈਗੇ, ਬਟ ਉਹਨਾਂ ਦੀ ਜਿਹੜੀ ਚਲਾਈ ਹੋਈ ਲੈਗੇਸੀ ਹੈ, ਉਸ ਲੈਗੇਸੀ ਨੂੰ ਦੋਨੇ ਪਿਓ ਪੁੱਤ ਜਿਹੜਾ ਹੈਗਾ ਅੱਗੇ ਲੈ ਕੇ ਚੱਲ ਰਹੇ ਨੇ। ਔਰ ਖਾਣੇ ਦੀ ਕੁਆਲਿਟੀ ਤੇ ਹਾਈਜੀਨ ਦੇ ਵਿੱਚ there is no compromise, ਕਿਉਂਕਿ ਮੇਰੇ ਵਿੱਚ ਨਾ ਇੱਕ ਤੁਸੀਂ ਇਹਨੂੰ ਖੂਬੀ ਲਾ ਲਓ, ਕਮੀ ਲਾ ਲਓ, ਮੈਨੂੰ ਚਾਹੇ ਕੋਈ ਕਿੰਨਾ ਮਰਜ਼ੀ ਕਹੀ ਜਾਵੇ, ਮੈਡਮ ਅਸੀਂ ਤੁਹਾਨੂੰ ਆਹ ਕਰ ਦਾਂਗੇ, ਅਸੀਂ ਤੁਹਾਨੂੰ ਆਹ ਕਰ ਦਾਂਗੇ, ਸਾਡੀ ਆ ਕੇ ਤੁਸੀਂ ਐਡਵਰਟਾਈਜ਼ਮੈਂਟ ਕਰ ਦਿਓ, ਮੈਂ ਨਹੀਂ ਕਰਦੀ ਜਦੋਂ ਤੱਕ ਮੈਂ ਖੁਦ ਸੈਟੀਸਫਾਈਡ ਨਹੀਂ ਹੁੰਦੀ ਹੈਗੀ। ਸੋ ਅਸੀਂ ਆਪ ਵੀ ਇਹਨਾਂ ਦੇ ਕਸਟਮਰ ਆ ਔਰ ਆਪ ਵੀ ਇਹਨਾਂ ਦਾ ਜਿਹੜਾ ਖਾਣਾ ਹੈ ਅਸੀਂ ਲਗਭਗ ਹਫਤੇ 'ਚ ਦੋ ਤਿੰਨ ਵਾਰੀ ਖਾਂਦੇ ਹਾਂ, ਕਿਉਂਕਿ ਸਾਡੀ ਟਰੈਵਲਿੰਗ ਜੌਬ ਹੈ ਔਰ ਅਸੀਂ ਹਮੇਸ਼ਾ ਜਿਹੜਾ ਹੈਗਾ ਕਦੇ ਇੱਧਰ ਕਦੇ ਉੱਧਰ, ਤਾਂ ਰਾਤੀ ਜਦੋਂ ਬਹੁਤ ਲੇਟ ਆਈਦਾ ਫਿਰ ਸਾਨੂੰ ਹੋਰ ਕੁਝ ਨਹੀਂ ਦਿੰਦਾ, ਅਮਰੀਕ ਢਾਬਾ ਹੀ ਦਿਖਦਾ। ਤਾਂ ਤੁਸੀਂ ਵੀ ਜਦੋਂ ਜੇ ਕਦੇ ਬਠਿੰਡੇ ਆਓ ਨਾ ਜੀ, ਤਾਂ ਜ਼ਰੂਰ ਅਮਰੀਕ ਢਾਬਾ ਦਾ ਜਿਹੜਾ ਖਾਣਾ ਹੈ ਉਸ ਨੂੰ ਟਰਾਈ ਕਰਿਓ। ਧੰਨਵਾਦ।